ਤਾਂ ਲੁੱਟ ਖੋਹਾਂ ਇੰਨੀਆਂ ਜ਼ਿਆਦਾ ਵੱਧ ਚੁੱਕੀਆਂ ਨੇ ਕਿ ਲੁਟੇਰਿਆਂ ਵੱਲੋਂ ਆਏ ਦਿਨ ਕੋਈ ਨਾ ਕੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਜ਼ਰੂਰ ਦਿੱਤਾ ਜਾਂਦਾ ਹੈ। ਇੱਕ ਅਜਿਹੀ ਲੁੱਟ ਦੀ ਵਾਰਦਾਤ ਨੂੰ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਗਿਆ, ਜਿੱਥੇ ਇੱਕ ਵਪਾਰੀ ਨੂੰ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ ਅਤੇ ਉਸ ਕੋਲੋਂ ਲੱਖਾਂ ਦੀ ਲੁੱਟ ਕੀਤੀ ਜਾਂਦੀ ਹੈ ਤੇ ਮੌਕੇ ਤੇ ਫਰਾਰ ਹੋਇਆ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰਵਾ ਰਹੇ ਹਾਂ, ਜਿੱਥੇ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਨੇੜੇ ਵਪਾਰੀ ਕੋਲੋਂ ਲੁੱਟ ਕੀਤੀ ਗਈ। ਹਾਲਾਂਕਿ ਪੁਲਿਸ ਜਿਹੜੀ ਆ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੱਕ ਸੋਨਾ ਕੋਰੀਅਰ ਕਰਨ ਦਾ ਕੰਮ ਕਰਦਾ ਸੀ ਪੀੜਤ, ਜਿਸ ਕੋਲੋਂ ਲੱਖਾਂ ਦੀ ਲੁੱਟ ਕਰਕੇ ਅਣਪਛਾਤੇ ਜਿਹੜੇ ਨੇ ਲੁਟੇਰੇ ਫਰਾਰ ਹੋ ਚੁੱਕੇ ਨੇ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਸੋਨਾ ਕੋਰੀਅਰ ਜਿਹੜਾ ਕਿ ਵੱਖ-ਵੱਖ ਦੁਕਾਨਾਂ ਤੋਂ ਸੋਨਾ ਇਕੱਠਾ ਕਰਕੇ ਬਾਹਰਲੇ ਵਿਦੇਸ਼ਾਂ ਦੇ ਵਿੱਚ ਕੁਰੀਅਰ ਕਰਦਾ ਸੀਗਾ ਅਤੇ ਜਿਵੇਂ ਹੀ ਉਹ ਆਪਣੀ ਐਕਟਿਵਾ ਉੱਤੇ ਸਵਾਰ ਹੋ ਕੇ ਜਾ ਰਿਹਾ ਹੁੰਦਾ ਹੈ ਤਾਂ ਉਸ ਸਮੇਂ ਹੀ ਦੋ ਮੋਟਰਸਾਈਕਲ ਉੱਤੇ ਸ਼ਖਸ ਆਉਂਦੇ ਨੇ ਅਤੇ ਉਹਨਾਂ ਵੱਲੋਂ ਉਸ ਕੋਲ ਕੋਰੀਅਰ ਵਾਲਾ ਬੈਗ ਖੋਹ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਉਸ ਤੋਂ ਬਾਅਦ ਉਸ ਸ਼ਖਸ ਵੱਲੋਂ ਉਹਨਾਂ ਦਾ ਪਿੱਛਾ ਵੀ ਕੀਤਾ ਜਾਂਦਾ ਹੈ, ਪਰ ਪਹਿਲਾਂ ਹੀ ਜਿਹੜੇ ਲੁਟੇਰੇ ਨੇ ਚਕਮਾ ਦੇ ਕੇ ਫਰਾਰ ਹੋ ਜਾਂਦੇ ਨੇ ਅਤੇ ਉਸ ਦੀ ਗ੍ਰਿਫਤ ਦੇ ਵਿੱਚ ਇਹ ਲੁਟੇਰੇ ਨਹੀਂ ਆਉਂਦੇ। ਪਰ ਇਸ ਦੀ ਸੂਚਨਾ ਜਿਹੜੀ ਹੈ ਪੁਲਿਸ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੇ ਜਿਸ ਜਗ੍ਹਾ ਉੱਤੇ ਘਟਨਾ ਵਾਪਰੀ ਹੈ ਉੱਥੇ ਦੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣਗੇ। ਉਸ ਤੋਂ ਬਾਅਦ ਹੀ ਪਤਾ ਲਗਾਇਆ ਜਾਵੇਗਾ ਕਿ ਕਿਹੜੇ ਮੋਟਰਸਾਈਕਲ ਦੇ ਦੋ ਲੁਟੇਰੇ ਉਹ ਸ਼ਖਸ ਆਏ ਸੀ ਜਿਨ੍ਹਾਂ ਵੱਲੋਂ ਲੱਖਾਂ ਦੀ ਲੁੱਟ ਕੀਤੀ ਜਾਂਦੀ ਹੈ ਅਤੇ ਮੌਕੇ ਤੇ ਫਰਾਰ ਹੋਇਆ ਜਾਂਦਾ ਹੈ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਕਿ ਦੋ ਭਰਾ ਨੇ, ਜਿਨ੍ਹਾਂ ਦੇ ਵਿੱਚੋਂ ਦੋਨੇ ਭਰਾ ਸੋਨਾ ਕੋਰੀਅਰ ਦਾ ਕੰਮ ਕਰਦੇ ਨੇ। ਉਹਨਾਂ ਦੇ ਵਿੱਚੋਂ ਇੱਕ ਭਰਾ ਸੋਨਾ ਲੈ ਕੇ ਵੱਖ-ਵੱਖ ਦੁਕਾਨਾਂ ਤੋਂ ਸੋਨਾ ਲੈ ਕੇ ਕੋਰੀਅਰ ਕਰਨ ਦੇ ਲਈ ਜਾਂਦਾ ਹੁੰਦਾ ਹੈ ਤੇ ਉਸੇ ਸਮੇਂ ਇਸ ਵਾਰਦਾਤ ਨੂੰ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ ਅਤੇ ਵੱਡੀ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਪਰ ਅਕਸਰ ਅਸੀਂ ਵੇਖਦੇ ਹਾਂ ਕਿ ਅੰਮ੍ਰਿਤਸਰ ਦੇ ਕਹਿ ਲਿਆ ਜਾਵੇ ਜਾਂ ਫਿਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਆਏ ਦਿਨ ਕੋਈ ਨਾ ਕੋਈ ਘਟਨਾ ਲੁੱਟ ਨਾਲ ਜ਼ਰੂਰ ਜੁੜੀ ਹੋਈ ਹੁੰਦੀ ਹੈ, ਜਿਸ ਦੇ ਵਿੱਚ ਲੱਖਾਂ ਦੀ ਲੁੱਟ ਕਰਕੇ ਜਿਹੜੇ ਲੁਟੇਰੇ ਹੁੰਦੇ ਨੇ ਫਰਾਰ ਹੋ ਜਾਂਦੇ ਨੇ। ਪਰ ਇਸ ਵਿਚਾਲੇ ਤੁਹਾਨੂੰ ਦੱਸਦੇ ਹਨ ਕਿ ਜਿੱਥੇ ਇੱਕ ਸ਼ਖਸ ਕੋਲੋਂ, ਜਿੱਥੇ ਇੱਕ ਵਪਾਰੀ ਕੋਲੋਂ ਵੱਡੀ ਲੁੱਟ ਕਰਕੇ ਲੁਟੇਰੇ ਫਰਾਰ ਹੋ ਜਾਂਦੇ ਨੇ, ਪਰ ਜਿਹੜਾ ਵਪਾਰੀ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਪੁਲਿਸ ਦੀ ਜਾਣਕਾਰੀ ਮੁਤਾਬਿਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਸ ਦੀ ਵੱਡੀ ਲੁੱਟ ਹੋਈ ਹੈ ਉਸ ਵੱਲੋਂ ਅਜੇ ਇੱਕ ਗੱਲ ਦਾ ਖੁਲਾਸਾ ਨਹੀਂ ਕੀਤਾ ਗਿਆ ਕਿ ਉਸ ਕੋਲ ਕਿੰਨਾ ਸੋਨਾ ਸੀਗਾ, ਪਰ ਇਹ ਜ਼ਰੂਰ ਪਤਾ ਸੀਗਾ ਕਿ ਕੋਈ ਅਣਪਛਾਤੇ ਆਉਂਦੇ ਨੇ ਅਤੇ ਜੋ ਕੁਰੀਅਰ ਕਰਨ ਦੇ ਲਈ ਉਹ ਲੈ ਕੇ ਜਾਂਦੇ ਨੇ ਬੈਗ, ਉਹ ਲੈ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਜਿਹੜੀ ਆ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ, ਉਸ ਤੋਂ ਬਾਅਦ ਹੀ ਇਹਨਾਂ ਸਾਰੇ ਮਾਮਲਾ ਦੇ ਜਿਹੜੀ ਹੈ ਰਾਜ਼ ਜਿਹੜੇ ਨੇ ਖੁੱਲਣਗੇ ਤੇ ਪਤਾ ਲੱਗੇਗਾ ਕਿ ਇਹਨਾਂ ਵੱਲੋਂ ਪਹਿਲਾਂ ਹੀ ਕਿਆ ਰੇਕੀ ਕੀਤੀ ਗਈ ਹੋਵੇਗੀ। ਇਹ ਸਾਰੇ ਮਾਮਲਿਆਂ ਦੀ ਪੁਲਿਸ ਜਾਂਚ ਕਰੇਗੀ ਅਤੇ ਉਸ ਤੋਂ ਬਾਅਦ ਹੀ ਇਹਨਾਂ ਸਭ ਕਾਰਨਾਂ ਦਾ ਪਤਾ ਚੱਲ ਸਕੇਗਾ।
ਸੈਂਟਰਲ ਵੀ ਨਾਲ ਐਸਪੀ ਸਾਹਿਬ ਵੀ ਮੌਕੇ ਤੇ ਆਏ ਨੇ। ਇਹ ਸਾਰੀਆਂ ਟੀਮਾਂ ਬਣਾ ਕੇ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ। ਤੋਂ ਇਸ ਸੰਬੰਧ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਗਿਆ, ਫਰਦਰ ਕਾਰਵਾਈ ਅਸੀਂ ਕਰ ਰਹੇ
ਸਰ, ਗੋਲਡ ਕਿੰਨਾ ਹੈ, ਪਤਾ ਲੱਗਾ?
ਹਾਂ। ਨਹੀਂ, ਉਹ ਹਾਲੇ ਉਹਨਾਂ ਨੂੰ ਆਪ ਨੂੰ ਖੁਦ ਨਹੀਂ ਪਤਾ ਕਿੰਨਾ ਗੋਲਡ ਸੀਗਾ। ਉਹਨਾਂ ਨੇ ਦੱਸਿਆ ਕਿ 5 ਤੇ 6 ਲੋਕਾਂ ਕੋਲ ਲੈ ਕੇ ਆਏ ਸੀਗੇ ਪਾਰਸਲ ਛੋਟੇ ਛੋਟੇ, ਤੋਂ ਹੁਣ ਕੈਲਕੂਲੇਟ ਕਰਕੇ ਦੱਸਣਗੇ ਸਾਨੂੰ।
ਸਰ, ਜਿਹੜੇ ਲੋਕ ਲੁੱਟਣ ਆਏ ਸੀ ਉਹ ਕਿੰਨੇ ਲੋਕ ਸੀ ਤੇ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ?
ਦੋ। ਦੋ ਜਣੇ ਲੁੱਟਣ ਆਏ ਸੀਗੇ ਤੇ ਇਹ ਪ੍ਰਾਗਦਾਸ ਚੌਂਕ ਤੋਂ ਜਦੋਂ ਅੱਗੇ ਜਾਓ ਉੱਥੇ ਕਰਕੇ ਇਹ ਹਾਦਸਾ ਹੋਇਆ।
ਇਹ ਪੈਦਲ ਸੀ ਉਹ?
ਨਹੀਂ, ਜਿਹੜਾ ਮੁਦਈ ਹੈ, ਕੰਪਲੇਨੈਂਟ ਹੈ, ਇਹ ਐਕਟਿਵਾ ਦਾ ਸੀਗਾ ਤੇ ਜਿਹੜੇ ਲੁੱਟਣ ਆਏ ਸੀ ਉਹ ਦੋ ਦੋ ਜਣੇ ਮੋਟਰਸਾਈਕਲ ਤੇ ਸੀ।
ਕੀ ਲੱਗਦਾ ਕਿ ਰੇਕੀ ਕੀਤੀ ਜਾ ਰਹੀ ਸੀ ਪਹਿਲਾਂ ਵੀ?
ਕਹਿ ਸਕਦੇ ਹਾਂ, ਰੈਕੀ ਹੋ ਸਕਦੀ ਕੀਤੀ ਹੋਵੇ ਉਹਨਾਂ ਨੇ।
ਸਰ, ਰਿਊਮਰ ਇਹ ਹੈ ਕਿ 3 ਕਿਲੋ ਦੇ ਕਰੀਬ ਗੋਲਡ ਸੀ, ਕੀ ਇਹ ਸੱਚਾਈ ਹੈ?
ਨਹੀਂ ਨਹੀਂ, ਸਾਨੂੰ ਨਹੀਂ ਪਤਾ ਜੀ, ਕੋਈ ਰੂਮਰ ਨਹੀਂ। ਸਾਨੂੰ ਤਾਂ ਕਿਸੇ ਨੇ ਕਿਹਾ 3 ਕਿਲੋ।
ਜੀ।
ਸਾਨੂੰ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਸਾਰਾ ਚੈੱਕ ਕਰਕੇ ਦੇਖ ਦੇਖ ਕੇ ਦੱਸਾਂਗੇ ਤੁਹਾਨੂੰ।
ਕੋਈ ਸੀਸੀਟੀਵੀ ਸਾਹਮਣੇ ਆਈ?
ਹਾਂ, ਚੱਲ ਰਹੀ ਹੈ ਜੀ, ਸੀਸੀਟੀਵੀ ਕੈਮਰੇ ਕਾਫੀ ਦੇਖੇ ਆਪਾਂ, ਫੁਟੇਜ ਆਈ ਸਾਨੂੰ, ਅਸੀਂ ਉਹ 'ਤੇ ਕੰਮ ਕਰ ਰਹੇ ਹਾਂ।
ਜੀ।